ਇਹ ਬਣਦੀ ਐ ਉਹਨਾਂ ਦੀ ਜੋ ਪਾਂਡਵ ਬਲਕਾਰ, ਖੋਟੀ ਦ੍ਰਿਸ਼ਟੀ ਇਸ ਤੇ ਨਾ ਤੂੰ ਵੀਰਾ ਧਾਰ। ਆਖਦੀ ਸੁਦੇਸ਼ਨਾ ਪੁਕਾਰ ਵੀਰ ਨੂੰ, ਹਾੜੇ ਪਾਈ ਮੇਰੀ ਮੰਨ ਲੈ ਨਜੀਰ ਨੂੰ। ਵੇਦ ਤੇ ਪੁਰਾਣ ਦੇਖ ਕੀ ਪੁਕਾਰਦਾ, ਸੰਗ ਨਹੀਂ ਕਰਨਾ ਪਰਾਈ ਨਾਰ ਦਾ। ਗੁਪਤ ਪਤੀ ਨੇ ਇਹਦੇ ਪੰਜ ਸੰਗ ਵੇ, ਗੁਪਤ ਪਤੀ ਨੇ ਪੰਜ ਇਹਦੇ ਸੰਗ ਵੇ, ਤੇਰੇ ਨਾਲ ਵੀਰ ਨਾ ਕਰਨ ਜੰਗ ਵੇ। ਕਾਸ ਪਿੱਛੇ ਆਪ ਦਾ ਸਰੀਰ ਗਾਰਦਾ, ਸੰਗ ਨਹੀਂ ਕਰਨਾ ਪਰਾਈ ਨਾਰ ਦਾ। ਹੋਰ ਵੀ ਜੇ ਉੱਠਣ ਦਲੀਲਾਂ ਤੇਰੀਆਂ, 15 ਵਿਆਹ ਲੈ ਇਸ ਤੋਂ ਜੰਗੇਰੀਆਂ। ਕੋਈ ਨਾ ਹਟਾਵੇ ਘਰ ਸਰਕਾਰ ਦਾ, ਸੰਗ ਨਹੀਂ ਕਰਨਾ ਪਰਾਈ ਨਾਰ ਦਾ। ਹੋ ਜਿਨੇ ਤਿਨੇ ਤੱਕਿਆ ਪਰਾਈ ਨਾਰ ਨੂੰ, ਲੱਗ ਗਿਆ ਅਖੀਰੀ ਜਾਂਦੇ ਘਰ ਬਾਰ ਨੂੰ। ਜਿਨੇ ਜਿਨੇ ਤੱਕਿਆ ਪਰਾਈ ਨਾਰ ਨੂੰ, ਲੱਗ ਗਏ ਅਖੀਰੀ ਜਾਂਦੇ ਘਰ ਬਾਰ ਨੂੰ। ਪਾਪੀਆਂ ਨੂੰ ਰੱਬ ਨਰਕਾਂ 'ਚ ਡਾਰਦਾ, ਸੰਗ ਨਹੀਂ ਕਰਨਾ ਪਰਾਈ ਨਾਰ ਦਾ। 1 ਲੱਖ ਪੁੱਤ ਪੋਤਾ 1.25 ਲੱਖ ਵੇ, ਸੀਤਾ ਪਿੱਛੇ ਰਾਵਣ ਦਾ ਰਿਹਾ ਨਾ ਕੱਖ ਵੇ। ਸੋਰਨ ਦੀ ਲੰਕਾ ਮਹਾਵੀਰ ਜਾਰਦਾ, ਸੰਗ ਨਹੀਂ ਕਰਨਾ ਪਰਾਈ ਨਾਰ ਦਾ।
ਇੰਦਰ ਦੇ ਭਗਾਂ ਪਾਟੀਆਂ ਹਜ਼ਾਰ ਵੇ, ਉਸ ਨੇ ਤਕਾਈ ਗੌਤਮ ਦੀ ਨਾਰ ਵੇ। ਚੰਦੇ ਨੂੰ ਕਲੰਕ ਲੱਗਿਆ ਦੀਦਾਰ ਦਾ, ਸੰਗ ਨਹੀਂ ਕਰਨਾ ਪਰਾਈ ਨਾਰ ਦਾ। ਕਾਮ ਬਸ ਹੋ ਕੇ ਗਿਰਜਾ ਨੂੰ ਘੇਰਦਾ, ਇੱਕ ਨੈਣ ਉਦੋਂ ਫੁੱਟਿਆ ਕੁਮੇਰ ਦਾ। ਬਾਲੀ ਤਾਈਂ ਰਾਮ ਨਾਰ ਪਿੱਛੇ ਮਾਰਦਾ, ਸੰਗ ਨਹੀਂ ਕਰਨਾ ਪਰਾਈ ਨਾਰ ਦਾ। ਸੁੰਭ ਨਿਸੁੰਭ ਜੋੜੇ ਬਲਵਾਨ ਵੇ, ਕਰਦੇ ਮਖੌਲ ਸਗਤੀ ਨੂੰ ਆਣ ਵੇ। ਸਗਤੀ ਨੇ ਮਾਰੇ ਹੈਗੇ ਢੇਰ ਛਾਰ ਦਾ, ਸੰਗ ਨਹੀਂ ਕਰਨਾ ਪਰਾਈ ਨਾਰ ਦਾ। ਮੇਰੀ ਬਾਤ ਮੰਨ ਛੱਡ ਇਸ ਖਿਆਲ ਨੂੰ, ਮੱਲੋ ਮੱਲੀ ਐਵੇਂ ਹੱਥ ਪਾਵੇਂ ਕਾਲ ਨੂੰ। ਚੰਦ ਰੋਜ਼ ਮੇਲਾ ਝੂਠੇ ਸੰਸਾਰ ਦਾ, ਸੰਗ ਨਹੀਂ ਕਰਨਾ ਬਗਾਨੀ ਨਾਰ ਦਾ। ਕੀਚਕ ਨੇ ਮੰਨੀ ਨਹੀਂ ਬਾਤ ਭੈਣ ਦੀ, ਆਕੜ ਕੇ ਬੋਲਿਆ ਆਸਮਾਨ ਢਹਿਣ ਦੀ। ਇਹਨੂੰ ਨੀ ਪੂਰਨ ਚੰਦਾ ਮੈਂ ਵਿਸਾਰਦਾ, ਸੰਗ ਨਹੀਂ ਕਰਨਾ ਪਰਾਈ ਨਾਰ ਦਾ, ਸੰਗ ਨਹੀਂ ਕਰਨਾ ਪਰਾਈ ਨਾਰ ਦਾ।